ਹੋਣੀ ਹੁਣੀ ਮੈਨੂੰ ਪਤਾ ਲੱਗਾ ਸੀ ਵੀ ਇੱਕ ਐਕਸੀਡੈਂਟ ਹੋਇਆ ਅਚਾਨਕ ਕਿਦੋਂ ਟਰਾਲਾ ਆ ਗਿਆ ਤਾਂ ਉਹਦੇ ਨਾਲ ਪਿੱਛੇ ਮਦਰ ਟਰਾਲੀ ਨਾਲ ਟਕਰਾ ਗਈ ਉਹ ਲੜਕੀ ਜਿੱਪੇ ਉਧਰ ਟਰਾਲੀ ਸਾਈਡ ਨੂੰ ਖੱਲੇ ਆ ਗਈ ਤੇ ਉਹਦੀ ਮਦਰ ਜਿਹੜੀ ਉਹ ਦੂਸਰੇ ਪਰਸਨ ਜਿੱਪੇ ਉਹਦੀ ਲੱਤ ਫੈਕਚਰ ਹੋ ਗਈ ਆ ਹੋ ਗਈ ਇੱਥੇ ਡੈਥ ਹੋ ਗਈ ਉਹਦੀ 7-8 ਸਾਲ ਦੀ ਲੜਕੀ ਮੈਂ ਕਾਉਂਸਲਰ ਇੱਥੇ ਪਿੰਨ ਵਾਲੇ ਬਾਡ ਨੰਬਰ 20 ਇੱਥੇ ਹੁਣੀ ਹੁਣੀ ਮੈਨੂੰ ਪਤਾ ਲੱਗਾ ਸੀ ਵੀ ਇੱਕ ਐਕਸੀਡੈਂਟ ਹੋਇਆ ਤੇ ਇਹਦੋਂ ਇੱਕ ਟਰਾਲਾ ਆਉਂਦਾ ਸੀ ਸ਼ਹਿਰ ਹੁਸ਼ਿਆਰਪੁਰੋਂ ਨੂੰ ਤਾਂ ਇਹ ਮਾਮਾਂ ਧੀਆਂ ਦੋਨੇ ਜੇ ਮਾਂ ਟਿਸ਼ਨ ਛੱਡਣ ਪਿੱਛੇ ਚੱਲੀਆਂ ਸੀ ਆਚਾਨਕ ਇਹ ਟਰਾਲਾ ਆ ਗਿਆ ਤਾਂ ਉਹਦੇ ਨਾਲ ਪਿੱਛੇ ਮਦਰ ਟਰਾਲੀ ਨਾਲ ਟਕਰਾ ਗਈ ਉਹ ਲੜਕੀ ਦੇ ਪੇ ਉਧਰ ਟਰਾਲੀ ਸਾਈਡ ਨੂੰ ਥੱਲੇ ਆ ਗਈ ਤੇ ਉਹਦੀ ਮਦਰ ਜਿਹੜੀ ਉਹ ਦੂਸਰੇ ਪਰਸਨ ਦੇ ਪੇ ਉਹਦੀ ਲੱਤ ਫੈਕਚਰ ਹੋ ਗਈ ਆ ਤੇ ਸਰ ਲੜਕੀ ਆ ਜਿਹੜੀ ਉਹ ਕਿਵੇਂ ਠੀਕ ਆ ਹੁਣ ਨਹੀਂ ਠੀਕ ਨਹੀਂ ਉਹ ਡੈਥ ਹੋ ਗਈ ਇੱਥੇ ਡੈਥ ਹੋ ਗਈ ਉਹਦੀ 7-8 ਸਾਲ ਦੀ ਲੜਕੀ ਆ ਤੇ ਜਿਹੜੇ ਉਹਦੇ ਮਦਰ ਨੇ ਸੀ ਮਦਰ ਮਹਾ ਮਦਰ ਉਹਦਾ ਠੀਕ ਆ ਲੱਤ ਤੇ ਮੇਰਾ ਖਿਆਲ ਉਹ ਵੀ ਦੱਸਦੇ ਵੀ ਸੱਟ ਲੱਗੀ ਤਾਂ ਟੁੱਟ ਗਈ ਬਣੀ ਸਰਕਿਟ ਕਿੱਥੋਂ ਦੇ ਨਾਲ ਇੱਥੇ ਰਹਿਣ ਵਾਲੇ ਆ ਮੋਰੀ ਉਹਨਾਂ ਦੀ ਸ਼ੌਬਤ ਸੁੰਦੀ ਟੈਂਟ ਹੋਸ ਬੋਲਿੰਗ ਨਜ਼ਦੀਕ ਸੜਕ ਹਾਸਾ ਵਾਪਰੇ ਕੀ ਗੱਲਬਾਤ ਹੋਈ ਏ ਸਾਰੀ ਅੱਜ ਬੇਪੜਾ ਇੱਕ ਐਕਸੀਡੈਂਟ ਹੋਇਆ ਜੀ ਇੱਕ ਸੰਦੀਪ ਦੇਵੀ ਨਾਂ ਦੀ ਲੇਡੀ ਸੀ ਜਿਹੜੀ ਆਪਣੇ 7 ਸਾਲ ਦੀ ਬੱਚੀ ਨੂੰ ਲੈ ਕੇ ਗੁਰਕੀਰਤ ਉਹਦਾ ਨਾਮ ਸੀ ਟਿਊਸ਼ਨ ਛੱਡਣ ਜਾ ਰਹੀ ਸੀ ਤੇ ਉਹਦਾ ਟਰਾਲੇ ਨਾਲ ਐਕਸੀਡੈਂਟ ਹੋ ਗਿਆ ਜੀ ਜਿੱਥੇ 7 ਸਾਲ ਦੀ ਬੇਟੀ ਜਿਹੜੀ ਉਹ ਟਰਾਲੇ ਦੇ ਟਾਇਰ ਥੱਲੇ ਆ ਗਈ ਜਿਹਦੇ ਕਰਕੇ ਉਹਦੀ ਮੌਤ ਹੋ ਗਈ ਮੌਕੇ ਤੇ ਤੇ ਮਾਤਾ ਜਿਹੜੀ ਉਹਦੀ ਉਹ ਜਖਮੀ ਆ ਉਹਨੂੰ ਹਸਪਤਾਲ ਦਾਖਲ ਕਰਾਇਆ ਗਿਆ ਐ ਐਸਾ ਕਿੱਥੋਂ ਕਿੱਥੇ ਜਾ ਰਹੀ ਸੀ ਦੋਨੇ ਜਦੋਂ ਮਾਵਾਂ ਧੀਆਂ ਸਨ ਮਾਵਾਂ ਧੀਆਂ ਦੋਨੇ ਟਿਊਸ਼ਨ ਤੇ ਜਾ ਰਹੀ ਸੀ ਉਹਨਾਂ ਨੂੰ ਛੱਡਣ ਬੇਟੀ ਨੂੰ ਜੀ ਤੇ ਉੱਥੇ ਐਕਸੀਡੈਂਟ ਹੋ ਗਿਆ ਉਹਨਾਂ ਦਾ ਜੀ ਕਿਸ ਸਰ ਡਰਾਈਵਰ ਆ ਜਿਹੜਾ ਉਹ ਕਾਬੂ ਕਰ ਲਿਆ ਗਿਆ ਜੀ ਡਰਾਈਵਰ ਕਾਬੂ ਕਰ ਲਿਆ ਗਿਆ ਜੀ ਟਰਾਲਾ ਵੀ ਲੈ ਜਾਂਦਾ ਸੀ ਅਗਲੀ ਕਾਰਵਾਈ ਜਿਹੜੀ ਆ ਉਹ ਕਰ ਰਹੇ ਆ ਉਹਨਾਂ ਦੇ ਬਿਆਨ ਲੈ ਕੇ